IPS Math Classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਤਾਂ ਵਿਦਿਆਰਥੀਓ, ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਜਿਹੜੇ ਕੁਐਸਚਨਸ ਆਪਣੇ ਕੋਲ ਇੰਡੀਸਿਸ ਔਰ ਸਰਡਸ ਦੇ ਜਿਹੜੇ ਕੁਐਸਚਨਸ ਆ ਜਾਂਦੇ ਨੇ, ਉਸ ਬਾਰੇ ਆਪਾਂ ਇਸ ਵੀਡੀਓ ਜ਼ਰੀਏ ਜਾਣਕਾਰੀ ਹਾਸਿਲ ਕਰਾਂਗੇ। ਤਾਂ ਵਿਦਿਆਰਥੀਓ, ਪਹਿਲਾਂ ਕੁਝ ਫਾਰਮੂਲੇਜ਼ ਨੇ, ਉਹ ਫਾਰਮੂਲੇ ਨੋਟ ਕਰ ਲਓ। A the power m, a the power n is equal to a power m plus n। The second formula, a the power m divide by a the power n is equal to a the power m minus n। The third formula, a the power m into n is equal to a the power m into n। The fourth formula, a the power minus m 1 upon a the power m। ਔਰ ਫਿਫਥ ਫਾਰਮੂਲਾ, ਕਿਸੇ ਦੀ ਪਾਵਰ ਵੀ 0 ਹੋਵੇ, ਉਸ ਦੀ ਵੈਲਿਊ ਕਿਹਦੇ ਬਰਾਬਰ ਹੁੰਦੀ ਹੈ? 1 ਦੇ ਬਰਾਬਰ। ਤਾਂ ਵਿਦਿਆਰਥੀਓ, ਫਰਸਟ ਫਾਰਮੂਲੇ ਨੂੰ ਮੈਂ ਥੋੜਾ ਐਕਸਟੈਂਡ ਕਰ ਰਿਹਾ। ਅਗਰ ਇੱਥੇ 3 ਆ ਜਾਣ ਤਾਂ ਵੀ ਵਿਦਿਆਰਥੀਓ, ਪਾਵਰਸ ਜਿਹੜੀ ਹੈ ਉਹ m n k, power ਕੀ ਹੋ ਜਾਂਦੀ ਹੈ? ਪਲੱਸ ਹੋ ਜਾਂਦੀ ਹੈ। ਉਸ ਤੋਂ ਬਾਅਦ ਵਿਦਿਆਰਥੀਓ, ਅਗਰ ਫਾਰਮੂਲਾ ਵਿੱਚ a the power n power n, ਤਾਂ ਅਲੱਗ-ਅਲੱਗ ਲਿਖ ਸਕਦੇ ਹਾਂ, a the power n, b the power n, power ਇਕੱਠੀ ਹੋਵੇ ਤਾਂ। Next question, a the power n into b the power n ਹੋਵੇ ਤਾਂ ਇਸ ਨੂੰ ਆਪਾਂ ਮਲਟੀਪਲਾਈ ਕਰਕੇ ਪਾਵਰ ਸੇਮ ਲਿਖ ਸਕਦੇ ਹਾਂ। ਤਾਂ ਵਿਦਿਆਰਥੀਓ, ਇਹ ਕੁਝ ਫਾਰਮੂਲੇਜ਼ ਨੇ। ਇੱਕ ਫਾਰਮੂਲਾ ਹੋਰ ਵਿਦਿਆਰਥੀਓ, ਮੰਨ ਲਓ a the power ਇੱਥੇ 3 ਲਿਖਿਆ ਹੈ, ਤਾਂ a the power ਕਿੰਨੀ ਹੁੰਦੀ ਹੈ? 1/3। ਤਾਂ ਵਿਦਿਆਰਥੀਓ, ਕੁਝ ਫਾਰਮੂਲੇਜ਼ ਸੀਗੇ ਜਿਸ ਨੂੰ ਤੁਸੀਂ ਲਰਨ ਕਰਨਾ ਹੈ। ਆਓ ਹੁਣ ਆਪਾਂ ਇਹਨਾਂ ਦੇ ਜਿਹੜੇ ਹੈ ਕੁਐਸਚਨਸ ਜਿਹੜੇ ਹੈ ਉਸ ਨੂੰ ਸੋਲੂਸ਼ਨਸ ਕਰਦੇ ਹਾਂ। ਐਗਜ਼ਾਮ ਦੇ ਵਿੱਚ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ, ਆਓ ਵਿਦਿਆਰਥੀਓ, ਆਪਾਂ ਇਸ ਦੀ ਸ਼ੁਰੂਆਤ ਕਰਦੇ ਹਾਂ। ਫਰਸਟ ਕੁਐਸਚਨ, 128 ਦੀ ਪਾਵਰ 1/7। ਆਪਸ਼ਨਸ ਤੁਹਾਡੇ ਕੋਲ ਗਿਵਨ ਨੇ A 7, B 2, C 2 the power 3, D none of these। ਤਾਂ ਵਿਦਿਆਰਥੀਓ, 128 ਦੇ ਤੁਸੀਂ ਫੈਕਟਰ ਬਣਾਉਣੇ ਨੇ। ਇਸ ਦੇ ਫੈਕਟਰ 64, 32, 2 ਤੇ ਡਿਵਾਈਡ ਕੀਤਾ 16, ਫਿਰ 16 ਨੂੰ 2 ਤੇ ਡਿਵਾਈਡ ਕੀਤਾ 8, 8 ਨੂੰ 2 ਤੇ ਡਿਵਾਈਡ ਕੀਤਾ 4, 4 ਨੂੰ 2 ਤੇ ਡਿਵਾਈਡ ਕੀਤਾ 2, 2 ਨੂੰ 2 ਨਾਲ ਡਿਵਾਈਡ ਕੀਤਾ 1, ਮਤਲਬ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2, 7 ਵਾਰੀ ਆ ਗਿਆ ਆਪਣੇ ਕੋਲ।
ਇਸ ਦੀ ਪਾਵਰ ਕਿੰਨੀ ਹੈ? 1/7, ਯਾਨੀ ਕਿ 2 ਦੀ ਪਾਵਰ ਆਪਾਂ ਕੀ ਲਿਖ ਸਕਦੇ ਹਾਂ? 7, ਔਰ ਉੱਪਰ ਪਾਵਰ ਵੀ ਕਿੰਨੀ ਪਈ ਹੈ? 1/7। 1/7 ਨਾਲ 1/7 ਕੈਂਸਲ, 2 ਦੀ ਪਾਵਰ 1, ਯਾਨੀ ਕਿ ਆਪਸ਼ਨ ਨੰਬਰ B ਇਸ ਦਾ ਸਹੀ ਆਨਸਰ ਹੋਏਗਾ। ਤਾਂ ਵਿਦਿਆਰਥੀਓ, ਨੈਕਸਟ ਕੁਐਸਚਨ, ਸੈਕਿੰਡ ਕੁਐਸਚਨ। ਮੰਨ ਲਓ ਇਹੀ ਕੁਐਸਚਨ ਤੁਹਾਡੇ ਕੋਲ ਆ ਜਾਂਦਾ ਹੈ ਤੇ ਪਾਵਰ ਜਿਹੜੀ ਹੈ 2/7 ਆ ਜਾਂਦੀ ਹੈ, ਤਾਂ option number A, option number C, D, 2 the power 3। ਤਾਂ ਵਿਦਿਆਰਥੀਓ, ਉਸੇ ਤਰੀਕੇ ਨਾਲ ਹੀ 128 ਦੇ ਜਿਹੜੇ ਫੈਕਟਰ ਹੈ, ਉਹੀ ਆਪਾਂ ਬਣਾ ਲਏ ਸੀਗੇ। ਫੈਕਟਰ ਜਿਹੜੇ ਆ ਸੇਮ ਹੀ ਬਣਨਗੇ। ਉਸ ਤੋਂ ਬਾਅਦ 128 ਨੂੰ ਆਪਾਂ 2 ਦੀ ਪਾਵਰ ਕਿੰਨਾ ਲਿਖ ਲਿਆ? 7 ਇਨਟੂ 2 ਦੀ ਪਾਵਰ ਕਿੰਨਾ ਹੈ? 7। 2 ਦੀ ਪਾਵਰ 7, ਤਾਂ 7 ਨਾਲ 7 ਕੈਂਸਲ, 2 ਦੀ ਪਾਵਰ ਕਿੰਨਾ ਬਚ ਗਿਆ? 2। 2 ਦੀ ਪਾਵਰ 2 ਕਿਹਦੇ ਬਰਾਬਰ ਹੁੰਦੀ ਹੈ? 2 ਗੁਣਾ 2 4। ਆਪਸ਼ਨ ਨੰਬਰ C ਇਸ ਦਾ ਸਹੀ ਆਨਸਰ ਹੋਏਗਾ। Next question, question number 3, exam ਦੇ ਪੁਆਇੰਟ ਆਫ View ਤੋਂ ਕਾਫੀ ਇੰਪੋਰਟੈਂਟ ਕੁਐਸਚਨ ਹੈ ਵਿਦਿਆਰਥੀਓ। ਕੁਐਸਚਨ ਨੰਬਰ 3, 8 ਦੀ ਪਾਵਰ 125 ਪਾਵਰ -4/3, ਕੁਐਸਚਨ ਮਾਰਕ ਹੈ। ਆਪਸ਼ਨ A 625/16, option B 625/8, option C 625/32 and option D is 16/625। ਤਾਂ ਸਭ ਤੋਂ ਪਹਿਲਾਂ ਵਿਦਿਆਰਥੀਓ, ਇਸ ਦੀ ਪਾਵਰ ਕਿੰਨੀ ਹੈ? -4/3। ਸਭ ਤੋਂ ਪਹਿਲਾਂ ਪਾਵਰ ਨੂੰ ਨੈਗੇਟਿਵ ਹੈ, ਇਸ ਨੂੰ ਪੋਜ਼ਿਟਿਵ ਕਰਾਂਗੇ। ਨੈਗੇਟਿਵ ਨੂੰ ਪੋਜ਼ਿਟਿਵ ਕਰਨ ਵਾਸਤੇ ਪਹਿਲਾਂ ਇਹਨੂੰ ਰੈਸੀਪ੍ਰੋਕਲ ਕਰ ਦਿਓ, ਇਸ ਦਾ ਉਲਟ ਕ੍ਰਮ ਕਰ ਦਿਓ ਔਰ ਪਾਵਰ ਜਿਹੜੀ ਹੈ ਪਲੱਸ ਲਿਖ ਦਿਓ। ਤਾਂ ਹੁਣ 125 ਨੂੰ ਆਪਾਂ ਕੀ ਲਿਖ ਸਕਦੇ ਹਾਂ? 5 ਗੁਣਾ 5 ਗੁਣਾ 5 ਔਰ 8 ਨੂੰ 2 ਗੁਣਾ 2 ਗੁਣਾ 2। ਪਾਵਰ ਕਿੰਨੀ ਹੈ? 4/3। ਤਾਂ 5/2 ਦੀ ਪਾਵਰ ਕਿੰਨੀ ਆ ਗਈ? 3, ਕਿਉਂਕਿ ਇਹ ਤਿੰਨ ਵਾਰੀ ਹੈ। ਤਾਂ ਉੱਤੇ ਪਾਵਰ ਕਿੰਨੀ ਹੈ? 4/3। 4/3 ਨਾਲ 3 ਨਾਲ 3 ਕੈਂਸਲ, 5/2 ਕਿੰਨੀ ਵਾਰੀ ਆ ਗਿਆ ਆਪਣੇ ਕੋਲ? 4 ਵਾਰੀ। ਤਾਂ ਹੁਣ ਇਸ ਦੀ ਮਲਟੀਪਲਾਈ, ਪਾਵਰ 4 ਬਚ ਗਈ। 5 ਗੁਣਾ 5 25, 25 ਗੁਣਾ 5 125, 125 ਗੁਣਾ 5 625, 2 ਗੁਣਾ 2 4, 4 ਗੁਣਾ 2 8, 8 ਗੁਣਾ 2 16। ਤਾਂ ਆਪਸ਼ਨ ਨੰਬਰ A 625/16, ਇਹ ਇਸ ਦਾ ਸਹੀ ਆਨਸਰ ਹੋਏਗਾ। ਨੈਕਸਟ ਕੁਐਸਚਨ, ਕੁਐਸਚਨ ਨੰਬਰ 4। ਤਾਂ ਵਿਦਿਆਰਥੀਓ, ਬਹੁਤ ਹੀ ਆਸਾਨ ਜਿਹੜੇ ਕੁਐਸਚਨਸ ਨੇ, ਇਸ ਨੂੰ ਆਪਾਂ ਹੱਲ ਕਰਨਾ ਹੈ। ਤਾਂ 5 ਦੀ ਪਾਵਰ 1/4 ਗੁਣਾ 125 ਦੀ power 0.25 is equal to option A root 5, option B 5 root 5, option C only 5, option D 25। ਤਾਂ ਵਿਦਿਆਰਥੀਓ, ਇਹ ਸਮਝਣ ਵਾਲੀ ਹੈ, ਇੰਪੋਰਟੈਂਟ ਕੁਐਸਚਨ ਹੈ। 125 ਦੀ ਪਾਵਰ 0.25 ਦਾ ਮਤਲਬ 25 ਬਟਾ 100। ਇਸ ਨੂੰ ਕਨਫਿਊਜ਼ ਕੀਤਾ ਹੋਇਆ ਹੈ, 0.25 ਲਿਖਿਆ ਹੈ ਤਾਂ 25 ਲਿਖਿਆ ਹੈ ਤਾਂ 25 ਬਟਾ ਕਿੰਨਾ ਲਿਖ ਸਕਦੇ ਆ? 100। ਦਸ਼ਮਲਵ ਹਟਾਵਾਂਗੇ, ਦਸ਼ਮਲਵ ਤੋਂ ਬਾਅਦ 2 ਜ਼ੀਰੋ ਹੈ, ਤਾਂ ਇਸ ਨੂੰ ਕੱਟਿਆ 1 ਬਟਾ 4। ਤਾਂ ਵਿਦਿਆਰਥੀਓ, 5 ਗੁਣਾ 125, ਇਸ ਦੀ ਪਾਵਰ ਵੀ 1 ਬਟਾ 4 ਹੈ, ਇਸ ਦੀ ਪਾਵਰ ਵੀ 1 ਬਟਾ 4 ਹੈ। ਆਪਾਂ ਫਾਰਮੂਲਾ ਪੜਿਆ ਸੀ a the power n, b the power n, a into b power n। ਉੱਪਰਲੀਆਂ ਪਾਵਰਾਂ ਸੇਮ ਹੋਣ ਤਾਂ ਅੰਦਰ ਵਾਲੀਆਂ ਟਰਮਸ ਦੀ ਮਲਟੀਪਲਾਈ ਹੋ ਜਾਂਦੀ ਹੈ। ਤਾਂ ਇਹਨਾਂ ਦੀ ਮਲਟੀਪਲਾਈ ਕਰਤੀ, ਪਾਵਰ ਕੀ ਰਹਿ ਗਈ? ਸੇਮ। ਤਾਂ 125 ਨੂੰ ਆਪਾਂ ਲਿਖ ਸਕਦੇ ਹਾਂ 5 ਗੁਣਾ 5 ਗੁਣਾ 5। ਇਹ ਵਾਲਾ 5 ਤਾਂ ਵਿਦਿਆਰਥੀਓ ਐਜ਼ it is ਹੈ। 125 ਦੇ ਜਿਹੜੇ ਫੈਕਟਰ ਨੇ, 5 ਤੇ ਕੀਤਾ ਡਿਵਾਈਡ ਤਾਂ 25 ਰਹਿ ਗਿਆ, 25 ਨੂੰ 5 ਤੇ ਕੀਤਾ 5 ਤਾਂ 1 ਆ ਗਿਆ। ਤਾਂ ਵਿਦਿਆਰਥੀਓ ਨੂੰ ਲਿਖ ਸਕਦੇ ਹਾਂ 5 ਦੀ ਪਾਵਰ 4, 1 2 3 4 ਵਾਰੀ ਹੈ ਔਰ 1 ਬਟਾ 4, 1 ਬਟਾ 4 ਨਾਲ 4 ਨਾਲ 4 ਕੈਂਸਲ, ਤਾਂ 5 ਦੀ ਪਾਵਰ ਕਿੰਨਾ ਰਹਿ ਗਿਆ? 1, ਯਾਨੀ ਕਿ ਆਪਸ਼ਨ ਨੰਬਰ ਸੀ 5 ਇਸ ਦਾ ਸਹੀ ਆਨਸਰ ਹੋਏਗਾ। ਤਾਂ ਦੇਖੋ ਵਿਦਿਆਰਥੀਓ, ਕਿੰਨੇ ਹੀ ਆਸਾਨ ਕੁਐਸਚਨਸ ਨੇ। ਤੁਹਾਡੇ ਐਗਜ਼ਾਮ ਦੇ ਵਿੱਚ ਇਸ ਤਰ੍ਹਾਂ ਦੇ ਕਾਫੀ ਸਾਰੇ ਕੁਐਸਚਨਸ ਜਿਹੜੇ ਹੈ ਤੁਹਾਨੂੰ ਮਿਲਣਗੇ। Question number 5, 4 the power -3, 4 the power -4, 4 the power 3 minus 4 the power -4 is equal to option A 0, option B 1, option C 5 by 3, option D 3 by 5। ਤਾਂ ਦੇਖੋ ਵਿਦਿਆਰਥੀਓ, ਪਹਿਲਾਂ ਨੈਗੇਟਿਵ ਜਿਹੜੀ ਪਾਵਰ ਹੈ ਉਸ ਨੂੰ ਆਪਾਂ ਪੋਜ਼ਿਟਿਵ ਕਰਨਾ ਹੈ, ਮੇਨ ਜਿਹੜਾ ਇਸ ਦਾ ਪਰਪਸ ਹੈ। ਤਾਂ ਨੈਗੇਟਿਵ ਪਾਵਰ ਨੂੰ ਪੋਜ਼ਿਟਿਵ ਕਿਵੇਂ ਕਰਾਂਗੇ? 1 ਦੀ ਪਾਵਰ 4/3, 1 ਦੀ ਪਾਵਰ 4/4। ਤਾਂ ਇਸ ਨੂੰ ਵੀ 1 ਦੀ ਪਾਵਰ 4/3, 1 ਦੀ ਪਾਵਰ 4/4, LCM 4 ਦੀ ਪਾਵਰ 3, 4 ਦੀ ਪਾਵਰ 4। ਤਾਂ ਕ੍ਰਾਸ ਮਲਟੀਪਲਾਈ 4 ਦੀ ਪਾਵਰ 4 ਪਲੱਸ 4 ਦੀ ਪਾਵਰ 3। ਸਿਮਿਲਰਲੀ ਨੀਚੇ 4 ਦੀ ਪਾਵਰ 3, 4 ਦੀ ਪਾਵਰ 4 LCM ਆ ਗਿਆ, ਇਸ ਦੀ ਕ੍ਰਾਸ ਮਲਟੀਪਲਾਈ 4 ਦੀ ਪਾਵਰ 4 ਮਾਈਨਸ 4 ਦੀ ਪਾਵਰ 3। ਇਹ ਵਿਦਿਆਰਥੀਓ ਕੈਂਸਲ ਹੋ ਜਾਣਗੇ। 4 ਦੀ ਪਾਵਰ 4, 4 ਗੁਣਾ 4 ਗੁਣਾ 4 ਗੁਣਾ 4, 4 ਚੌਕੇ 16, 16 ਚੌਕਾ 64, 64 ਗੁਣਾ 4 256, 256 ਪਲੱਸ 4 ਗੁਣਾ 4 ਗੁਣਾ 4, 16, 16 ਚੌਕਾ 64 ਤੇ 256 ਮਾਈਨਸ 64, 256 ਚ 64 ਜੋੜੇ ਵਿਦਿਆਰਥੀਓ, 320 ਬਟਾ 256 ਚੋਂ 64 ਘਟਾਏ, 15 ਚੋਂ 6 ਗਏ 9, 192। 192 ਨੂੰ ਹੁਣ ਆਪਾਂ 320 ਤੇ ਆਪਾਂ ਕੈਂਸਲ ਕਰਨਾ ਹੈ ਵਿਦਿਆਰਥੀਓ। ਤਾਂ 120 ਨੂੰ 3 ਤੇ ਕੈਂਸਲ ਕਰਾਂਗੇ ਆਪਾਂ।
32, 64 ਦੇ ਟੇਬਲ ਤੇ ਕੈਂਸਲ ਕਰੋ। 64 ਗੁਣਾ 5, 5 ਗੁਣਾ 20, 2, 20 3 32, ਉੱਪਰ ਆ ਗਿਆ 5, 64 ਗੁਣਾ 3 192, ਤਾਂ 5/3, ਆਪਸ਼ਨ ਨੰਬਰ ਸੀ ਇਸ ਦਾ ਸਹੀ ਆਨਸਰ ਹੋਏਗਾ। ਜੇ ਵਿਦਿਆਰਥੀਓ ਡਿਫਿਕਲਟ ਲੱਗ ਰਿਹਾ ਹੈ ਤਾਂ ਇਸ ਦਾ ਇੱਕ ਹੋਰ ਟ੍ਰਿਕ ਹੈ, ਮੈਂ ਉਸ ਟ੍ਰਿਕ ਦੇ ਨਾਲ ਤੁਹਾਨੂੰ ਇਸ ਨੂੰ ਹੱਲ ਕਰਵਾ ਦਿੰਦਾ। ਤਾਂ ਸੈਕਿੰਡ ਜਿਹੜੀ ਹੈ, ਇਸ ਦੀ ਆਸਾਨ ਜਿਹੜੀ ਵਿਧੀ ਹੈ ਉਹ ਵੀ ਦੱਸ ਦਿੰਦਾ। 1/4 ਦੀ ਪਾਵਰ 3 ਕਾਮਨ ਆ ਗਿਆ, 1 1/4 ਲਿਖ ਸਕਦੇ ਹਾਂ। ਇਸ ਵਿੱਚੋਂ ਵੀ 1/4 ਕਾਮਨ, ਇੱਥੇ 1/4 ਰਹਿ ਗਿਆ, ਇਹ ਕੈਂਸਲ ਹੋ ਗਈ। ਤਾਂ LCM 4, 4 1, LCM 4, 4 1, ਇਹ ਕੱਟਿਆ ਗਿਆ। ਤਾਂ 5, 4 ਤੇ 1 5, 4 ਚੋਂ 1 ਗਏ 3, ਤਾਂ ਵੀ 5/3 ਆਪਸ਼ਨ ਆਨਸਰ ਆਏਗਾ। ਤਾਂ ਨੈਕਸਟ ਕੁਐਸਚਨ, 6 ਕੁਐਸਚਨ ਦੇਖੋ ਵਿਦਿਆਰਥੀਓ, x ਦੀ ਪਾਵਰ 3 ਪਾਵਰ 3 ਗੁਣਾ x ਦੀ ਪਾਵਰ 5 ਬਟਾ x ਦੀ ਪਾਵਰ 4, then x the power n, then find the value of x, sorry, n। ਤਾਂ option A 10, option B 7, option C 9, option D none of these। ਤਾਂ x the power 3 power 3 into x the power 5 ਬਟਾ x the power 4 is equal to x power n। ਤਾਂ ਵੇਖਿਆ ਵਿਦਿਆਰਥੀਓ, x ਦੀ ਪਾਵਰ 3 ਗੁਣਾ x ਦੀ ਪਾਵਰ 3 ਗੁਣਾ x ਦੀ ਪਾਵਰ 3, ਇਹ ਤਿੰਨ ਵਾਰੀ ਹੋ ਗਿਆ, ਗੁਣਾ x ਦੀ ਪਾਵਰ 5 ਬਟਾ x ਦੀ ਪਾਵਰ 4। ਤਾਂ ਵਿਦਿਆਰਥੀਓ, ਇਸ ਨੂੰ ਦੇਖੋ, ਚਾਰ ਪਾਵਰਾਂ ਕੱਟੀਆਂ ਜਾਣਗੀਆਂ, ਇੱਥੇ ਇੱਕ ਪਾਵਰ ਬਚ ਜੂਗੀ। ਫਿਰ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਵਿਦਿਆਰਥੀਓ ਫਾਰਮੂਲਾ, a the power m, a the power n into a the power k ਹੋਵੇ ਤਾਂ ਪਾਵਰਾਂ ਕੀ ਹੋ ਜਾਂਦੀਆਂ? ਪਲੱਸ। ਤਾਂ ਇਹ ਪਾਵਰਾਂ ਪਲੱਸ ਹੋ ਗਈਆਂ, 3 3 3 1, x ਦੀ ਪਾਵਰ ਕਿੰਨੀ ਆ ਗਈ? 10, ਬਰਾਬਰ x ਦੀ ਪਾਵਰ n ਦੇ ਹੈ। ਤਾਂ n ਦੀ ਵੈਲਿਊ ਫਿਰ ਕਿੰਨੀ ਆ ਗਈ ਆਪਣੇ ਕੋਲ? 10। ਆਪਸ਼ਨ ਨੰਬਰ A ਇਸ ਦਾ ਸਹੀ ਆਨਸਰ ਹੋਏਗਾ। ਤਾਂ next question, question number 7th, 3 the power 3 power 2 power 2 is equal to option A 3 the power 81, 3 the power 27, 3 the power 32 ਤੇ 3 ਦੀ ਪਾਵਰ 9। ਤਾਂ ਵਿਦਿਆਰਥੀਓ, 3 ਦੀ ਪਾਵਰ 3 ਪਾਵਰ 2 ਪਾਵਰ 2, ਤਾਂ ਇਸ ਨੂੰ ਕਿਵੇਂ ਹੱਲ ਕਰਨਾ ਹੈ? 3 ਦੀ ਪਾਵਰ 3 ਤਾਂ 2 ਦੀ ਪਾਵਰ 2, ਪਹਿਲਾਂ 2 ਦੀ ਪਾਵਰ 2 ਕਿਹਦੇ ਬਰਾਬਰ ਹੋਊਗੀ? ਦੇਖੋ ਵਿਦਿਆਰਥੀਓ, 2 ਗੁਣਾ 2 ਕਿਹਦੇ ਬਰਾਬਰ ਹੁੰਦਾ ਹੈ? 4।
ਤਾਂ ਫਿਰ 3 ਦੀ ਪਾਵਰ 4, 3 ਦੀ ਪਾਵਰ 4 ਮਤਲਬ 3 ਗੁਣਾ 3 ਗੁਣਾ 3। ਤਾਂ ਫਿਰ 3 ਦੀ ਪਾਵਰ 3, 3 ਗੁਣਾ 3 9, 9 ਗੁਣਾ 3 27, 27 ਗੁਣਾ 3 81। ਤਾਂ 3 ਦੀ ਪਾਵਰ ਕਿੰਨਾ ਆ ਗਿਆ? 81। ਤਾਂ ਇਹ ਇਸ ਦਾ ਸਹੀ ਆਨਸਰ ਹੋਏਗਾ। Next question, question number 8, minus 3 the power 2 plus 3 the power minus 2, 3 the power 2 is equal to option A minus 9, option B 3, option C 3 the power minus 2, option D none of these। ਤਾਂ minus 3 the power 2, 3 the power minus 2, 3 the power 2। ਤਾਂ ਵਿਦਿਆਰਥੀਓ, ਇਸ ਨੂੰ ਕੀ ਲਿਖ ਸਕਦੇ ਹਾਂ? 1/3 ਮਾਈਨਸ 3 ਗੁਣਾ ਮਾਈਨਸ 3। ਇਸ ਨੂੰ 1/3 ਦੀ ਪਾਵਰ 2, ਥੱਲੇ ਜਾ ਕੇ ਪਾਵਰ ਕੀ ਹੋਈ ਹੈ? ਪਲੱਸ। ਇਹ ਫਾਰਮੂਲਾ ਆਪਾਂ ਪੜਿਆ ਸੀਗਾ, ਮਾਈਨਸ m ਹੋਵੇ ਤਾਂ 1/m, ਤੇ ਇਹ 3 ਗੁਣਾ 3। ਤਾਂ ਵਿਦਿਆਰਥੀਓ ਦੇਖੋ, 3 ਗੁਣਾ 3 ਮਾਈਨਸ ਮਾਈਨਸ ਕੀ ਹੋ ਗਿਆ? ਪਲੱਸ 9। ਇਹ 1/9 ਤੇ ਇਹ 3 ਗੁਣਾ 3 ਕਿੰਨਾ ਹੋ ਗਿਆ? 9 ਹੋ ਗਿਆ। ਤਾਂ 9 ਨਾਲ 9 ਕੈਂਸਲ ਹੋ ਗਿਆ ਵਿਦਿਆਰਥੀਓ। ਤਾਂ ਆਪਣੇ ਕੋਲ ਕਿੰਨਾ ਆਨਸਰ ਆ ਗਿਆ? 1/9। ਤਾਂ 1/9 ਨੂੰ ਆਪਾਂ ਫਿਰ ਲਿਖ ਸਕਦੇ ਹਾਂ 3 ਦੀ ਪਾਵਰ 2, ਉੱਪਰ ਜਾ ਕੇ ਪਾਵਰ ਕੀ ਹੋਗੀ? ਮਾਈਨਸ ਦੇ 2। ਤਾਂ ਯਾਨੀ ਕਿ ਆਪਸ਼ਨ ਨੰਬਰ ਸੀ ਇਸ ਦਾ ਸਹੀ ਆਨਸਰ ਹੋਏਗਾ। ਤਾਂ next question, question number 9th, 0.1, 0.01, 0.001 into 10 the power 7 is equal to option A 100, option B 1 by 10, option C 1 by 100, option D 10। ਤਾਂ ਵਿਦਿਆਰਥੀਓ, 0.1, 0.01, 0.001, 10 ਦੀ ਪਾਵਰ 7। ਤਾਂ ਇਸ ਨੂੰ ਲਿਖ ਸਕਦੇ 1/10, 1/100, ਦਸ਼ਮਲਵ ਹਟਾਵਾਂਗੇ, 1/1000 ਔਰ 10 ਕਿੰਨੀ ਵਾਰੀ ਹੈ? 7 ਵਾਰੀ।
ਤਾਂ ਵਿਦਿਆਰਥੀਓ, ਇਹ ਨੈਕਸਟ ਵੀਡੀਓ ਦੇ ਵਿੱਚ ਜਿਹੜੇ ਹੈ ਕੁਐਸਚਨਸ ਦਿੱਤੇ ਨੇ, ਤੁਸੀਂ ਖੁਦ ਹੱਲ ਕਰਨੇ ਨੇ।
ਤਾਂ ਵਿਦਿਆਰਥੀਓ, ਇਸ ਨੂੰ 7 ਵਾਰੀ ਲਿਖ ਲਿਆ। 3 3 6 ਤੇ 1 7, 0 ਨਾਲ 0 ਕੈਂਸਲ ਕਰੋ, 1 0, ਦੂਸਰੀ 0, ਤੀਸਰੀ 0, ਚੌਥੀ 0, ਪੰਜਵੀਂ 0 ਔਰ ਛੇਵੀਂ 0।
ਕੁਐਸਚਨ ਨੰਬਰ ਫਸਟ, ਵਾਮਿਕਾ ਸਚਿਨ ਦੀ ਭੈਣ ਹੈ, ਸਚਿਨ ਉਧਵ ਦਾ ਭਰਾ ਹੈ ਅਤੇ ਉਧਵ ਅੰਜੂ ਦਾ ਪੁੱਤਰ ਹੈ। ਅੰਜੂ ਵਾਮਿਕਾ ਦੀ ਕੀ ਲੱਗਦੀ ਹੈ?
ਸਿਰਫ ਆਪਣੇ ਕੋਲ ਕੀ ਬਚਿਆ?
ਆਪਸ਼ਨਸ ਦਿੱਤੇ ਨੇ ਭੈਣ, ਐੜਾ ਨਨਾਣ, ਈੜੀ ਮਾਤਾ ਅਤੇ ਸੱਸਾ ਧੀ।
10। ਤਾਂ ਆਪਸ਼ਨ ਨੰਬਰ ਬੀ ਇਸ ਦਾ ਸਹੀ ਆਨਸਰ ਹੋਏਗਾ।
ਤਾਂ ਵਿਦਿਆਰਥੀਓ, ਇਹ ਕੁਐਸਚਨਸ ਜਿਹੜੇ ਹੈ ਤੁਸੀਂ ਖੁਦ ਕਰਨੇ ਨੇ।
ਤਾਂ ਵਿਦਿਆਰਥੀਓ, ਆਖਰੀ ਕੁਐਸਚਨ, ਉਸ ਤੋਂ ਬਾਅਦ ਕੁਝ ਕੁਐਸਚਨ ਪ੍ਰੈਕਟਿਸ ਵਾਸਤੇ ਤੁਹਾਨੂੰ ਦਵਾਂਗੇ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ।
ਤਾਂ ਕੁਐਸਚਨ ਨੰਬਰ 10 ਕਿਸ ਤਰ੍ਹਾਂ ਦਾ ਐਗਜ਼ਾਮ ਦੇ ਵਿੱਚ ਤੁਹਾਡੇ ਕੁਐਸਚਨਸ ਆ ਸਕਦਾ ਹੈ।
10 ਕੁਐਸਚਨਸ ਤੁਹਾਨੂੰ ਪ੍ਰੈਕਟਿਸ ਕਰਨ ਦੇ ਲਈ ਤੁਹਾਨੂੰ ਦਿੱਤੇ ਨੇ, ਤਾਂ ਤੁਸੀਂ ਇਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ ਔਰ ਕੁਐਸਚਨਸ ਨੂੰ ਆਪਣੀ ਨੋਟਬੁੱਕ ਤੇ ਹੱਲ ਕਰਨਾ ਹੈ।
ਤਾਂ ਦੇਖੋ ਵਿਦਿਆਰਥੀਓ, ਨੈਕਸਟ ਕੁਐਸਚਨ,
ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। 1 ਮਿੰਟ ਦੀ ਪੂਰੀ ਵੀਡੀਓ ਬਾਕੀ ਹੈ।
2 ਦੀ ਪਾਵਰ n ਬਰਾਬਰ 64,
ਤਾਂ ਇਹ 10 ਕੁਐਸਚਨਸ ਤੁਹਾਡੇ ਸਾਹਮਣੇ ਨੇ, ਇਹਨਾਂ ਨੂੰ ਆਪਣੀ ਨੋਟਬੁੱਕ ਤੇ ਨੋਟ ਕਰੋ ਅਤੇ ਇਸ ਨੂੰ solve ਕਰੋ।
then value of n is equal to Option A 2, option B 4, ਆਪਸ਼ਨ ਡੀ
ਤਾਂ thank you very much IPS math classes join ਕਰਨ ਦੇ ਲਈ। ਤਾਂ ਇਹਨਾਂ ਨੂੰ ਕੁਐਸਚਨਸ ਨੂੰ ਤੁਸੀਂ ਖੁਦ ਹੱਲ ਕਰਨਾ ਹੈ।
ਤਾਂ ਵੇਖੋ ਵਿਦਿਆਰਥੀਓ, 2 ਦੀ ਪਾਵਰ n ਉੱਪਰ ਰੂਟ ਹੈ ਤੇ ਇੱਧਰ 64 ਹੈ, ਤਾਂ 64 ਨੂੰ ਆਪਾਂ ਕੀ ਲਿਖ ਸਕਦੇ ਹਾਂ? 2 ਗੁਣਾ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2, 6 ਵਾਰੀ। 64 ਨੂੰ 2 ਤੇ ਡਿਵਾਈਡ ਕੀਤਾ 32, 32 ਨੂੰ 2 ਤੇ ਡਿਵਾਈਡ ਕੀਤਾ 16, 16 ਨੂੰ 2 ਤੇ ਡਿਵਾਈਡ ਕੀਤਾ 8, 8 ਨੂੰ 2 ਨਾਲ ਡਿਵਾਈਡ ਕੀਤਾ 4, 4 ਨੂੰ 2 ਨਾਲ ਡਿਵਾਈਡ ਕੀਤਾ 1, 2, 2 ਨੂੰ 2 ਨਾਲ ਡਿਵਾਈਡ ਕੀਤਾ 1। ਤਾਂ 2 ਦੀ ਪਾਵਰ n ਬਰਾਬਰ 2 ਦੀ ਪਾਵਰ ਕਿੰਨਾ ਆ ਗਿਆ? 6। 1, 2, 3, 4, 5, 6। ਤਾਂ ਜਿਹੜਾ ਵਿਦਿਆਰਥੀ ਵਰਗ ਹੈ, ਇਸ ਦੀ ਪਾਵਰ ਕਿੰਨੀ ਹੁੰਦੀ ਹੈ? 1/2। ਤਾਂ ਫਿਰ ਇਹ ਮਲਟੀਪਲਾਈ ਹੋ ਜੂਗੀ n ਦੀ ਗੁਣਾ 1 ਨਾਲ, n ਬਟਾ 2 ਬਰਾਬਰ 2 ਦੀ ਪਾਵਰ 6। ਤਾਂ ਬੇਸ ਸੇਮ ਹੈ ਤਾਂ ਪਾਵਰਾਂ ਵੀ ਇਕੁਅਲ ਹੋ ਜਾਣਗੀਆਂ। N by 2 equal to 6, ਤਾਂ n ਦੀ ਵੈਲਿਊ 6 ਦੀ 2 ਨਾਲ ਮਲਟੀਪਲਾਈ, ਤਾਂ n will be 12। ਤਾਂ ਆਪਸ਼ਨ ਨੰਬਰ D ਇਸ ਦਾ ਸਹੀ ਆਨਸਰ ਹੋਏਗਾ। ਤਾਂ ਵਿਦਿਆਰਥੀਓ, ਕੁਝ ਕੁਐਸਚਨ ਤੁਹਾਡੇ ਪ੍ਰੈਕਟਿਸ ਵਾਸਤੇ ਤੁਸੀਂ ਖੁਦ ਕਰਨੇ ਨੇ ਔਰ ਕਮੈਂਟ ਬਾਕਸ ਦੇ ਵਿੱਚ ਇਸ ਦੇ ਆਨਸਰ ਜਿਹੜੇ ਹੈ ਤੁਸੀਂ ਦੇਣੇ ਨੇ। ਤਾਂ ਦੇਖੋ ਵਿਦਿਆਰਥੀਓ, ਕੁਐਸਚਨਸ ਜਿਹੜੇ ਤੁਸੀਂ ਖੁਦ ਕਰਨੇ ਨੇ। ਤਾਂ ਨੈਕਸਟ ਕੁਐਸਚਨ, ਕੁਐਸਚਨ ਨੰਬਰ ਫਸਟ, 27 ਦੀ ਪਾਵਰ 2x 1, 243 ਦੀ ਪਾਵਰ 3। ਤਾਂ option A 6, option B 9, option C 7, option D ਜਿਹੜਾ ਹੈ ਉਹ ਕਿੰਨਾ ਹੈ? 3। Next second question, root 169 ਬਰਾਬਰ 13 and root 196 equal to 14, then value of root 1156 is equal to option A 33, option B 27, option C 36, option D 34. The next question, question number third. Option number third is 2 the power 2 minus 2 is equal to option A minus 8, option B root 2, option C 4 root 2, option D minus 4 root 2. Then fourth question is 4 power 0.5, 0.5 power 4 is equal to option A 1, option B 0.1250, option C 1 by 8, option D is 1 by 32. And last question is 64 power 3 by, and option A is 2, option B is 3 by 7, option C is 27, option D is none of these. ਤਾਂ ਵਿਦਿਆਰਥੀਓ, ਇਹ ਕੁਐਸਚਨ ਕੰਪਲੀਟ ਕਰਨੇ ਨੇ। ਤਾਂ IPS math classes join ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Next video ਦੇ ਵਿੱਚ ਫਿਰ ਮਿਲਾਂਗੇ। ਧੰਨਵਾਦ।